ਮੁਰਦਾਬਾਦ! ਚਿੱਟੇ ਬਗਲੇ ਨੀਲੇ ਮੋਰ, ਇਹ ਵੀ ਚੋਰ, ਉਹ ਵੀ ਚੋਰ, ਨਹੀਂ ਡਰਦੇ ਤੇਰੀ ਕੁਰਕੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਕੰਮ ਨਾ ਆਇਆ, ਆਈ ਸੜਕ ਤੇ ਧਰਨਾ ਲਾਇਆ। ਪੜਿਆ ਲਿਖਿਆ ਕੰਮ ਨਾ ਆਇਆ, ਆਈ ਸੜਕ ਤੇ ਧਰਨਾ ਲਾਇਆ। ਨਹੀਂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸੰਜੀਵ ਅਰੋੜਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਘਰ ਘਰ ਨੌਕਰੀ ਦਾ ਵਾਅਦਾ ਪੂਰਾ ਕਰੋ। ਮੇਰਾ ਨਾਮ ਅਮਨਦੀਪ ਕੰਬੋਜ ਹੈ ਜੀ, ਮੈਂ ਯੂਨੀਅਨ ਦਾ ਸੂਬਾ ਆਗੂ ਹਾਂ ਜੀ। ਨਵੀਂ ਬੇਰੁਜ਼ਗਾਰ ਪੀਟੀਆਈ ਯੂਨੀਅਨ। ਪੀਟੀਆਈ ਦਾ ਜਿਹੜੀ ਹੈ ਫੁੱਲ ਫਾਰਮ ਹੈਗੀ ਹੈ ਫਿਜ਼ੀਕਲ ਟ੍ਰੇਨਰ ਇੰਸਟ੍ਰਕਟਰ, ਜਿਹੜੇ ਸਕੂਲਾਂ ਦੇ ਵਿੱਚ ਪੀਟੀ ਹੁੰਦੇ ਆ, ਜਵਾਕਾਂ ਨੂੰ ਕਢਾਉਂਦੇ ਆ, ਉਹ ਆ ਜੀ ਅਸੀਂ।
ਅੱਜ ਕੀ ਕਿਉਂ ਚੜ ਕੇ ਟੈਂਕੀ ਤੇ, ਕੀ ਗੱਲ ਕੀ ਹੋਈ ਆ?
ਟੈਂਕੀ ਤੇ ਚੜਨ ਦਾ ਕਾਰਨ ਕੀ ਹੈ ਜੀ? 2021 ਦੇ ਵਿੱਚ ਸਾਡੀਆਂ 2000 ਪੀਟੀਆਈ ਪੋਸਟਾਂ ਪ੍ਰਾਇਮਰੀ ਕਾਡਰ ਦੇ ਵਿੱਚ ਆਈਆਂ ਸੀ, ਪਰੰਤੂ ਅਜੇ ਤੱਕ ਉਹਦਾ ਪੋਰਟਲ ਆਨਲਾਈਨ ਕਰਕੇ ਫਾਰਮ ਨਹੀਂ ਭਰਵਾਏ ਜਾ ਰਹੇ, ਤਾਂ ਇਹੀ ਕਾਰਨ ਹੈ ਜੀ ਅੱਜ ਟੈਂਕੀ ਤੇ ਚੜਨ ਦਾ।
ਤੁਸੀਂ ਕਿਸੇ ਉੱਚ ਅਧਿਕਾਰੀ ਨੂੰ ਮਿਲੇ ਹੋ?
ਸਰ, ਉੱਚ ਅਧਿਕਾਰੀ ਕੀ, ਸੀਐਮ ਦੇ ਓਐਸਡੀ ਤੱਕ ਅਣਗਿਣਤ ਮੀਟਿੰਗਾਂ ਕੀਤੀਆਂ, ਸਿੱਖਿਆ ਮੰਤਰੀ ਨਾਲ ਜਿਹੜੀਆਂ ਅਸੀਂ ਅਣਗਿਣਤ ਮੀਟਿੰਗਾਂ ਕੀਤੀਆਂ। ਲਾਸਟ ਮੀਟਿੰਗ ਅਸੀਂ 22 ਮਈ ਨੂੰ ਕੀਤੀ ਹੈ।
ਕਿੰਨੀ ਦੇਰ ਤੋਂ ਤੁਸੀਂ ਚੱਲਦੇ ਪਏ ਹੋ ਧਰਨੇ ਤੇ?
ਅਸੀਂ ਸਰ ਲੰਮੇ ਸਮੇਂ ਤੋਂ, 2019 ਤੋਂ ਜਿਹੜਾ ਕਿ ਅਸੀਂ ਲਗਾਤਾਰ ਧਰਨੇ ਲਾ ਰਹੇ ਹਾਂ ਤੇ 2021 ਦੇ ਵਿੱਚ ਸਾਡੀ ਜਿਹੜੀ ਕੀ ਹੈ ਇਹਨਾਂ ਨੇ 2000 ਪੋਸਟ ਦਾ ਇਸ਼ਤਿਹਾਰ ਦਿੱਤਾ, ਪਰੰਤੂ ਅਜੇ ਤੱਕ ਜਿਹੜਾ ਪੋਰਟਲ ਆਨਲਾਈਨ ਨਹੀਂ ਕੀਤਾ।
2000 ਪੋਸਟਾਂ ਖਾਲੀ ਪਈਆਂ?
ਬਿਲਕੁਲ ਜੀ, ਖਾਲੀ ਪਈਆਂ ਨੇ, ਕ੍ਰੀਏਟ ਹੋਈਆਂ ਨੇ। ਪਹਿਲਾਂ ਸਾਡੀ ਪੋਸਟ ਮਿਡਲ ਦੇ ਵਿੱਚ ਸੀ, ਉੱਥੋਂ ਸਾਡੀ ਪੋਸਟ ਹੀ ਖਤਮ ਕਰਤੀ। ਹੁਣ ਜਿਹੜੀ ਨਵੀਂ ਪੋਸਟ ਪ੍ਰਾਇਮਰੀ ਦੇ ਵਿੱਚ ਕ੍ਰੀਏਟ ਕੀਤੀ ਹੈ, ਪਰ ਕ੍ਰੀਏਟ ਕਰਕੇ ਉਹਦਾ ਜਿਹੜਾ ਪੋਰਟਲ ਆਨਲਾਈਨ ਕਰਕੇ ਫਾਰਮ ਨਹੀਂ ਭਰਵਾਇਆ ਗਿਆ। ਸਾਨੂੰ ਅਜੇ ਤੱਕ ਆਪਣੇ ਆਪ ਨੂੰ ਪਰਖਣ ਦਾ ਮੌਕਾ ਨਹੀਂ ਮਿਲਿਆ। ਕਾਰਨ 2008 ਤੋਂ ਬਾਅਦ ਜਿਹੜੀ ਹੈ ਪੀਟੀਆਈ ਦੀ ਭਰਤੀ ਨਹੀਂ ਆਈ ਜੀ।
ਕਿੰਨੇ ਮੁਲਾਜ਼ਮ ਟੋਟਲ ਤੁਸੀਂ ਹੈਗੇ ਹੋ?
ਸਰ, ਤੁਸੀਂ ਦੇਖੋ, 2008 ਤੇ ਅੱਜ ਜਿਹੜਾ ਕੀ ਹੈ 2025 ਖਤਮ ਹੋਣ ਤੇ ਆ ਰਿਹਾ। ਇਹ ਜਿਹੜਾ ਪੀਟੀਆਈ ਦਾ ਕੋਰਸ ਹੈ ਕੰਟੀਨਿਊ ਪੂਰੇ ਪੰਜਾਬ ਦੇ ਅੰਦਰ, ਅਦਰ ਸਟੇਟਾਂ ਦੇ ਵਿੱਚ ਚੱਲ ਰਿਹਾ। ਤੁਸੀਂ ਹੁਣ ਤੱਕ ਦੇਖੋ ਵੀ ਕਿੰਨੇ ਕੈਂਡੀਡੇਟ ਜਿਹੜੇ ਕੀ ਹੈ, 20,000 ਪਲੱਸ ਕੈਂਡੀਡੇਟ ਜਿਹੜੇ ਆ ਬੇਰੁਜ਼ਗਾਰ ਨੇ। ਪਰ ਕਈ ਜਿਹੜੇ ਕੀ ਆਪਣੇ ਕੋਈ ਕੰਮ ਕਾਰ ਲੱਗ ਗਏ ਇਹਨਾਂ ਸਰਕਾਰਾਂ ਤੋਂ ਅੱਕ ਕੇ, ਤਾਂ ਕੁਝ ਜਿਹੜੇ ਕੀ ਆ ਤੁਹਾਡੇ ਸਾਹਮਣੇ ਖੜੇ ਆ ਤੇ ਕੁਝ ਜਿਹੜੇ ਸਾਡੇ ਸਾਥੀ ਆ ਸੰਜੀਵ ਅਰੋੜਾ ਜੀ ਦੇ ਦਫ਼ਤਰ ਦੇ ਬਾਹਰ ਜਿਹੜੇ ਕੀ ਆ ਖੜੇ ਆ।
ਤੇ ਹੁਣ ਟੈਂਕੀ ਤੇ ਚੜੇ ਨੇ, ਕੀ ਗੱਲ ਕੀਤੀ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਕੋਈ ਆਏ ਨੇ ਇੱਥੇ, ਤੁਹਾਡੇ ਨਾਲ ਗੱਲ ਕੀਤੀ, ਗੱਲਬਾਤ ਕਰ?
ਬਿਲਕੁਲ ਜੀ, ਸਬ ਇੰਸਪੈਕਟਰ ਸਾਹਿਬ ਆਏ ਨੇ, ਡਿਪਟੀ ਸਾਹਿਬ ਆਏ ਨੇ, ਐਸਐਚਓ ਸਾਹਿਬ ਆਏ ਨੇ, ਗੱਲ ਕੀਤੀ ਹੈ। ਉਹਨਾਂ ਦਾ ਇੱਕੋ ਹੀ ਕਹਿਣਾ ਹੈ ਵੀ ਸਾਡੇ ਨਾਲ ਜਿਹੜਾ ਕਿ ਸੰਜੀਵ ਅਰੋੜਾ ਜੀ ਨਾਲ ਆ ਕੇ ਮੀਟਿੰਗ ਕਰੋ। ਉਹਨਾਂ ਦੇ ਨਾਲ ਜਿਹੜੀਆਂ ਅਸੀਂ 4 ਤੋਂ 5 ਮੀਟਿੰਗਾਂ ਆ ਲੇਟੈਸਟ ਹੀ ਕਰ ਚੁੱਕੇ ਹਾਂ, ਕੋਈ ਬਾਹਲੀ ਦੂਰ ਨਹੀਂ। ਉਹਨਾਂ ਨੇ ਇਹੀ ਗੱਲ ਕਹੀ ਹੈ ਵੀ 8 ਤੋਂ 10 ਦਿਨਾਂ ਦੇ ਵਿੱਚ ਵਿੱਚ ਪੋਰਟਲ ਆਨਲਾਈਨ ਕਰ ਦਿਆਂਗੇ। ਅੱਜ ਜਿਹੜਾ ਕੀ ਹੈ ਮਹੀਨਾ ਹੋ ਗਿਆ, ਹੁਣ ਫਿਰ ਉਹੀ ਗੱਲਾਂ ਰਿਪੀਟ ਹੋਈਆਂ।
ਇਲੈਕਸ਼ਨ ਆ ਗਏ ਨੇ, ਕੋਡ ਲੱਗ ਗਿਆ, ਕੋਡ ਲੱਗ ਗਿਆ।
ਅਜੇ ਤੱਕ ਕੋਡ ਨਹੀਂ ਲੱਗਿਆ ਜੀ। ਨਾਲੇ ਇਹ ਕੋਈ ਨਵੀਂ ਭਰਤੀ ਨਹੀਂ ਜੀ, ਇਹ ਪੁਰਾਣੀ ਭਰਤੀ ਹੈ। ਸਰਕਾਰ ਜਿਹੜਾ ਕੀ ਕਰ ਸਕਦੀ ਹੈ, ਸਰਕਾਰ ਡੇਲੀ ਜਿਹੜਾ ਕਿ ਆਪਣੇ ਅਫੀਸ਼ੀਅਲੀ ਪੇਜ ਦੇ ਉੱਪਰ ਅਖਬਾਰਾਂ ਦੇ ਵਿੱਚ ਨਿਊਜ਼ ਦੇ ਰਹੀ ਹੈ। 26 ਮਈ ਹੈ ਤੇ ਜਿਹੜੀ ਹਾਲ ਹੀ ਦੇ ਵਿੱਚ ਇਹਨਾਂ ਨੇ ਆਪਣੇ ਮੈਂ ਤੁਹਾਨੂੰ ਦੱਸਣਾ ਚਾਹਣਾ, ਗਵਰਨਮੈਂਟ ਆਫ ਪੰਜਾਬ ਇਹਨਾਂ ਦੇ ਜਿਹੜਾ ਪੇਜ ਹੈ ਉਹਦੇ ਉੱਪਰ ਵੀ ਇਹਨਾਂ ਨੇ ਸਪੈਸ਼ਲੀ ਪਾਇਆ 26 ਮਈ ਨੂੰ ਵੀ। ਆਹ ਦੇਖੋ ਜੀ, ਇਹਨਾਂ ਨੇ, ਸੌਰੀ, 26 ਮਈ ਆ ਗਿਆ, 15 ਮਈ ਹੁਣੇ ਹੀ ਲੰਘ ਕੇ ਗਈ ਹੈ, 4-5 ਦਿਨ ਹੋਏ ਆ ਜੀ। ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦੇ ਰਹੇ ਆ, ਇਕੱਲੀਆਂ ਮਸ਼ਹੂਰੀਆਂ ਕਰ ਰਹੇ ਆ, ਅਸੀਂ 2000 ਪੀਟੀਆਈ ਭਰਤੀ ਕਰਨ ਜਾ ਰਹੇ ਹਾਂ। ਪਰ ਪੀਟੀਆਈ ਕਿੱਥੇ ਫਿਰਦੇ ਆ? ਟੈਂਕੀਆਂ ਤੇ ਸੜਕਾਂ ਤੇ।
ਤੁਸੀਂ ਕਹਿ ਰਹੇ ਹੋ ਹਫ਼ਤੇ 'ਚ ਲਾਗੂ ਕਰ ਦੇਣਗੇ, ਤੇ ਫਿਰ ਹੁਣ ਉਤਰੋਗੇ ਕਿ ਹਜੇ ਉੱਪਰ ਹੀ ਰਹਿਣਗੇ?
ਸਰ, ਅਸੀਂ ਨਹੀਂ ਕਹਿ ਰਹੇ। ਇਹ ਕਦੋਂ ਕਿਹਾ ਗਿਆ? ਇਹ ਕਿਹਾ ਗਿਆ 26 ਅਪ੍ਰੈਲ ਨੂੰ, ਤੇ ਦੇਖੋ ਜੀ ਮਹੀਨੇ ਤੋਂ ਉੱਪਰ ਟਾਈਮ ਹੋ ਗਿਆ, 26 ਮਈ ਵੀ ਲੰਘ ਗਈ। ਉਦੋਂ ਕਿਹਾ ਗਿਆ ਸੀ ਹਫਤੇ ਤੋਂ 10 ਦਿਨਾਂ ਦੇ ਅੰਦਰ ਅੰਦਰ। ਹਾਂਜੀ, ਸਾਡੀ ਅੱਜ ਦੀ ਮੰਗ ਮੇਨ ਇਹੀ ਹੈ ਜੀ, 2000 ਪੀਟੀਆਈ ਪੋਸਟਾਂ ਦਾ ਜਿਹੜਾ ਪੋਰਟਲ ਆਨਲਾਈਨ ਕੀਤਾ ਜਾਵੇ ਜੀ, ਅਸੀਂ ਇੱਥੋਂ ਚੱਲ ਜਾਂਗੇ। ਜਾਂ ਜਿਹੜਾ ਕੀ ਹੈ ਪੰਜਾਬ ਸਰਕਾਰ ਦੀ ਜਿਹੜੀ ਹੈ ਪੰਜਾਬ ਸਕੂਲ ਐਜੂਕੇਸ਼ਨ ਰਿਕਰੂਟਮੈਂਟ ਬੋਰਡ ਹੈ, ਉਹਦੀ ਸਾਈਟ ਦੇ ਉੱਪਰ ਇਹ ਲਿਖ ਕੇ ਪਾ ਦੇਣ ਕਿ ਅੱਜ ਤੁਹਾਡਾ ਪੋਰਟਲ ਆਨਲਾਈਨ ਕਰ ਦਿਆਂਗੇ ਤਾਂ ਅਸੀਂ ਜਾ ਵੜਾਂਗੇ। ਜੇ ਪੋਰਟਲ ਆਨਲਾਈਨ ਨਹੀਂ ਕਰਦੇ ਤਾਂ ਅਸੀਂ ਉਦੋਂ ਤੱਕ ਇੱਥੇ ਰਵਾਂਗੇ ਜਦੋਂ ਤੱਕ ਇਲੈਕਸ਼ਨ ਨਹੀਂ ਹੋ ਜਾਂਦੇ। ਤੁਸੀਂ ਕੋਡ ਦੀ ਗੱਲ ਕੀਤੀ ਸੀ, ਕੋਡ ਕਿਹਨਾਂ ਵਾਸਤੇ ਹੈ? ਆਮ ਲੋਕਾਂ ਵਾਸਤੇ, ਸਰਕਾਰ ਦੇ ਵਾਸਤੇ ਕੋਈ ਕੋਡ ਨਹੀਂ। ਜੇ ਕੋਈ ਰੋਲਾ ਪਾਉਂਦਾ ਉਹਦੇ ਤੇ ਚੱਕ ਕੇ ਮਾਣਹਾਨੀ ਦਾ ਕੇਸ, ਤੇ ਇਹਨਾਂ ਤੇ ਕਿਉਂ ਨਹੀਂ ਹੋਣਾ ਚਾਹੀਦਾ? ਇਹਨਾਂ ਤੇ ਕੋਡ ਦਾ ਅਸਰ ਕਿਉਂ ਨਹੀਂ ਪੈਂਦਾ?
ਮੇਰਾ ਨਾਮ ਸੁਖਪ੍ਰੀਤ ਕੌਰ ਹੈ ਜੀ।
ਕਿੰਨੀ ਦੇਰ ਤੋਂ ਤੁਸੀਂ ਜਿਹੜੇ ਆ ਰਹੇ ਹੋ, ਕਿੰਨੀ ਦੇਰ ਧਰਨੇ ਲਾਏ ਜਾ ਰਹੇ, ਕਿੰਨੀ ਦੇਰ?
ਸਾਨੂੰ 5 ਸਾਲ ਹੋ ਗਏ ਜੀ ਧਰਨੇ ਲਾਉਂਦਿਆਂ ਨੂੰ, ਸਰਕਾਰ ਦੇ ਮੂੰਹ ਵੱਲ ਦੇਖਦਿਆਂ ਨੂੰ। ਹਲੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ। ਕਦੇ ਅਸੀਂ ਕਿਤੇ ਧਰਨਾ ਲਾਉਣੇ ਆ, ਕਦੇ ਕਿਤੇ ਲਾਉਣੇ ਆ। ਕਦੇ ਸਾਨੂੰ ਕਹਿ ਦਿੰਦੇ ਅੱਜ ਪੋਰਟਲ ਓਪਨ ਹੋਊਗਾ, ਹਫ਼ਤੇ ਬਾਅਦ ਹੋਊਗਾ। ਅਸੀਂ ਉਹਨਾਂ ਦਾ ਮੂੰਹ ਦੇਖਦੇ ਓਵਰੇਜ ਹੋਈ ਜਾਂਦੇ ਆ। ਬਹੁਤ ਸਾਡੇ ਭਾਈ ਭੈਣ ਭਰਾ ਇਹੋ ਜਿਹੇ ਨੇ ਜਿਹੜੇ ਬਿਲਕੁਲ ਓਵਰੇਜ ਹੋਣ ਦੀ ਕਗਾਰ ਤੇ ਨੇਗੇ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਪੋਰਟਲ ਓਪਨ ਕਰਾਇਆ ਜਾਵੇ ਤੇ ਸਾਨੂੰ ਜੌਬ ਦਿੱਤੀ ਜਾਵੇ।
ਕਿੰਨੀ ਦੇਰ ਤੋਂ ਹੁਣ ਬੇਰੁਜ਼ਗਾਰ ਹੋਏ ਹੋ, ਕਿੰਨੀ ਦੇਰ ਤੋਂ ਘਰਾਂ 'ਚ ਬੈਠੇ ਹੋ?
ਬਹੁਤ ਜਦੋਂ ਦੇ ਮੰਨ ਲਓ 2008 ਤੋਂ ਬਾਅਦ ਕਦੇ ਪੋਸਟ ਆਈ ਨਹੀਂ ਪੀਟੀਆਈ ਦੀ।
ਅੱਛਾ,
ਹਾਂਜੀ, ਤੇ ਉਸ ਤੋਂ ਬਾਅਦ ਸਾਨੂੰ ਕਿਹਾ ਸੀ ਵੀ ਹੁਣ 2000 ਪੋਸਟ ਤੁਹਾਨੂੰ ਦਿੱਤੀ ਜਾਊਗੀ, ਤੇ ਹਲੇ ਤੱਕ ਨਾ ਸਾਡਾ ਕੋਈ ਪੋਰਟਲ ਓਪਨ ਹੋਇਆ। ਅਸੀਂ ਚਾਹੁੰਦੇ ਹਾਂ ਵੀ ਪੋਰਟਲ ਓਪਨ ਕਰਕੇ ਜਲਦ ਤੋਂ ਜਲਦ ਸਾਡੀ ਭਰਤੀ ਪੂਰੀ ਕੀਤੀ ਜਾਵੇ।
ਟੈਂਕੀਆਂ ਤੇ ਚੜ ਗਏ ਨੇ ਤੁਹਾਡੇ ਸਾਥੀ ਜਿਹੜੇ?
ਹਾਂਜੀ, ਟੈਂਕੀਆਂ ਤੇ ਚੜੇ ਹੋਏ। ਅਸੀਂ ਰੋਡ ਵੀ ਜਾਮ ਕਰਾਂਗੇ, ਅਸੀਂ ਹਰ ਹਰ ਕੋਸ਼ਿਸ਼ ਕਰਾਂਗੇ ਵੀ ਜੇ ਸਾਡੀ ਸੁਣਵਾਈ ਨਾ ਹੋਈ।
ਗੱਲ ਹੋਈ ਕਿਸੇ ਮੰਤਰੀਆਂ ਨਾਲ ਜਾਂ ਕਦੀ ਸਰਕਾਰ
ਹਾਂਜੀ, ਮੰਤਰੀਆਂ ਨਾਲ, ਹਾਂਜੀ, ਮੰਤਰੀਆਂ ਨਾਲ ਗੱਲ ਹੁੰਦੀ ਰਹਿੰਦੀ ਹੈ। ਸਾਨੂੰ ਲਾਰੇ ਲਾਈ ਜਾਂਦੇ ਨੇ ਵੀ ਹਫ਼ਤੇ ਤੱਕ ਤੁਹਾਡਾ ਪੋਰਟਲ ਓਪਨ ਕਰ ਦਾਂਗੇ, 10 ਦਿਨਾਂ ਤੱਕ ਕਰ ਦਾਂਗੇ। ਅਖਬਾਰਾਂ ਦੇ ਵਿੱਚ ਵੀ ਇਸ਼ਤਿਹਾਰ ਦੇ ਰਹੇ ਨੇ ਸਿਰਫ ਨਾਮ ਲੈਣ ਦੇ ਮਾਰੇ, ਪਰ ਸਾਡਾ ਕੋਈ ਸੁਣਵਾਈ।
ਦਾ ਕੋਈ ਮਸਲਾ ਹੈਗਾ, ਕਹਿੰਦੇ ਕੋਈ ਪੋਰਟਲ ਵਗੈਰਾ ਸਰਕਾਰ ਨੇ ਚਲਾਇਆ ਸੀ, ਚਾਲੂ ਨਹੀਂ ਕੀਤਾ, ਉਹਦੀ ਡਿਮਾਂਡ ਕਰ ਰਹੇ ਆ। ਇਹਨਾਂ ਦਾ ਟਾਈਮ 3 ਵਜੇ ਦਾ ਦਿੱਤਾ ਹੋਇਆ ਸੀਗਾ ਅਰੋੜਾ ਸਾਹਿਬ ਨੇ। ਇਹਨਾਂ ਨੂੰ ਉੱਥੇ ਇਹਨਾਂ ਨੂੰ ਕਿਹਾ ਵੀ ਉੱਥੇ ਆਪਣਾ ਜਾ ਕੇ ਆਪਣਾ ਪੱਖ ਦੱਸ ਸਕਦੇ ਆ, ਤੇ ਮੌਕੇ ਤੇ ਤਹਿਸੀਲਦਾਰ ਸਾਹਿਬ ਆ ਰਹੇ ਆ, ਉਹ ਇਹਨਾਂ ਨਾਲ ਗੱਲ ਕਰਦੇ ਆ, ਜੋ ਵੀ ਗੱਲ ਹੋਊਗੀ ਫਿਰ ਬਾਅਦ 'ਚ।
ਸਰ, ਲੱਗਦਾ ਕੋਡ ਆਫ ਕੰਡਕਟ ਦੀ ਜਿਹੜੀ ਹੈ, ਨਿਯਮਾਂ ਦੀ ਹੈ, ਕਿਤੇ ਨਾ ਕਿਤੇ ਇਸ ਇਲਾਕੇ ਦੇ ਵਿੱਚ ਕੋਡ ਲੱਗਿਆ ਹੋਇਆ।
ਨਹੀਂ, ਉਹ ਤਾਂ ਇਹਨਾਂ ਨੂੰ ਤਾਂ ਸਾਰਾ ਗੱਲ ਸਾਰੀ ਦੱਸੀ ਹੋਈ ਹੈ ਵੀ ਇਲੈਕਸ਼ਨ ਅਨਾਉਂਸ ਹੋਈ ਹੋਈ ਆ ਤੇ ਇਹਨਾਂ ਨੂੰ ਪਤਾ ਹੀ ਹੈ, ਸਾਰੇ ਪੜ੍ਹੇ ਲਿਖੇ ਹੈਗੇ। ਬਾਕੀ ਤਹਿਸੀਲਦਾਰ ਸਾਹਿਬ ਆਉਂਦੇ ਸੀ, ਇਹਨਾਂ ਨੂੰ
ਤੇ ਹੁਣ ਮੁਲਾਕਾਤ ਕਰਵਾਈ ਜਾ ਰਹੀ ਜੀ ਇਹਨਾਂ ਦੀ?
ਅਸੀਂ ਇਹਨਾਂ ਨੂੰ ਡਿਮਾਂਡ ਕੀਤੀ ਆ, ਡਿਮਾਂਡ ਦੱਸੋ ਤੁਸੀਂ, ਹਜੇ ਕੋਈ ਡਿਮਾਂਡ ਦੱਸ ਨਹੀਂ ਰਹੇ ਆਪਣੀ।
ਠੀਕ ਹੈ।